ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਦੋਂ ਮੈਂ ਸਟੂਡੈਂਟ ਹੁੰਦਾ ਸੀ, ਜਿਹੜਾ ਵੀ ਕੋਈ ਟੀਚਰ, ਪੁਲਿਸ ਅਫਸਰ ਜਾਂ ਕੋਈ ਸਿਵਲ ਜਾਂ ਕੋਈ ਜਰਨਲਿਸਟ, ਜਿਹੜਾ ਬੰਦਾ ਵੀ ਮਿਲਦਾ ਸੀ, ਵਿੰਗ ਕਮਾਂਡਰ ਆਰਮੀ ਚੋਂ, ਉਹਨਾਂ 'ਚ ਇੱਕ ਚੀਜ਼ ਕਾਮਨ ਹੁੰਦੀ ਸੀ ਕਿ ਉਹ ਕਹਿੰਦੇ ਨੇ, ਗ੍ਰੈਜੂਏਸ਼ਨ ਕਿੱਥੋਂ ਕੀਤੀ ਹੈ? ਮਹਿੰਦਰਾ ਕਾਲਜ, ਇੱਕੋ ਕਾਲਜ ਹੁੰਦਾ। ਤੇ ਮਹਿੰਦਰਾ ਕਾਲਜ ਵਾਲਿਆਂ ਦੀ ਇੱਕ ਹੋਰ ਖਾਸੀਅਤ ਹੈ ਕਿ ਨਾ ਤਾਂ ਇਹ ਰਿਟਾਇਰਡ ਹੈ ਤੇ ਨਾ ਇਹ ਟਾਇਰਡ ਹੈ। ਗਾਣਾ ਸੀਗਾ ਜੀ ਗੁਰਦਾਸ ਮਾਨ ਜੀ ਦਾ, "ਬਹਿ ਕੇ ਦੇਖ ਜਵਾਨਾ, ਬਾਬੇ ਭੰਗੜਾ ਪਾਉਂਦੇ ਨੇ", ਤੇ ਉਹ ਬਾਬੇ ਸਾਰੇ ਮਹਿੰਦਰਾ ਕਾਲਜ ਦੇ ਸੀ। ਗੁਰਦਾਸਪੁਰ, ਜ਼ੀਰਾ, ਫਿਰੋਜ਼ਪੁਰ ਇੱਕ ਪਾਰਟ ਆਫ ਪਾਕਿਸਤਾਨ। ਉਹ ਰਾਤ ਨੂੰ ਮੈਕਮੋਹਨ ਲਾਈਨ ਉਹਨਾਂ ਨੇ ਚੇਂਜ ਕਰਾਈ ਸੀ। So that was the wisdom of our forefathers. ਤੇ ਉਹ ਸਾਰੇ ਇਸੇ ਕਾਲਜ ਦੇ ਪੜ੍ਹੇ ਹੋਏ ਸਨ। ਸੋ ਇਹ ਵੀ ਇੱਕ ਬਹੁਤ ਵੱਡੀ ਉਹਨਾਂ ਦੀ ਜਿਹੜੀ ਵਿਜ਼ਡਮ, ਸਮਝਦਾਰੀ ਔਰ ਉਹਨਾਂ ਦੀ ਸੂਝ-ਬੂਝ ਕਿ ਆਪਾਂ ਅੱਜ ਇੱਥੇ ਖੜ੍ਹੇ ਹਾਂ ਜੀ। ਬੜਾ ਅਸੀਂ ਡਾਊਨ ਸਲਾਈਡ ਵੀ ਦੇਖਿਆ ਪੰਜਾਬ ਦਾ। ਅਸੀਂ ਅੱਜ ਕੱਲ੍ਹ what are we dealing with? We are dealing with gangsters, we are dealing with ਯੁੱਧ ਨਸ਼ਿਆਂ ਦੇ ਵਿਰੁੱਧ। ਇਹ ਪੰਜਾਬ ਨਹੀਂ ਸੀਗਾ ਸਾਡਾ, ਇਹ ਗੁਰੂਆਂ ਪੀਰਾਂ ਦਾ ਸਾਡੇ ਜਿਹਨਾਂ ਨੇ ਕੁਰਬਾਨੀਆਂ ਦਿੱਤੀਆਂ ਸੀਗੀਆਂ। ਐਂਡ we assure you ਕਿ ਸਾਡੀ ਜਿਹੜੀ ਗਵਰਨਮੈਂਟ ਹੈ ਉਹ ਕਮਿਟਡ ਹੈ ਕਿ ਪੰਜਾਬ ਜਿਹੋ ਜਿਹਾ ਹੁੰਦਾ ਸੀ, ਜਿਹੋ ਜਿਹਾ ਪੰਜਾਬ ਜੱਜ ਸਾਹਿਬ ਨੇ, ਡੀਜੀਪੀ ਸਾਹਿਬ ਨੇ, ਤਰਲੋਚਨ ਸਿੰਘ ਜੀ ਨੇ, ਡਾਕਟਰ ਸਾਹਿਬ ਨੇ, ਸਾਰਿਆਂ ਨੇ, ਤੁਸੀਂ ਜਰਨਲਿਸਟਾਂ ਨੇ ਦੇਖਿਆ ਸੀਗਾ ਕਿ ਅਸੀਂ ਟੀਚਰਸ ਦੀ ਜਿਹੜੀ ਡਿਗਨਿਟੀ ਆ ਅਸੀਂ ਰਿਸਟੋਰ ਕੀਤੀ ਹੈ ਕਿ ਟੀਚਰਸ ਰੈਗੂਲਰ ਹੋਣਗੇ, ਉਹਨਾਂ ਨੂੰ ਰਿਸਪੈਕਟੇਬਲ ਵੇਤਨ ਮਿਲਣਗੇ, and we are walking in that law. I assure the teachers of this college and all the colleges of Punjab that you are the nation builders, you mean the whole world to us, and we will transform the society together, shoulder and shoulder with the teachers. Thank you very much. We are proud of you.